ਜਿੰਨੀ ਪਰਮਿਸ਼ਨ ਜਿਹੜੀ ਹੈ ਤੁਸੀਂ ਐਸਡੀਐਮ ਕੋਰਟ ਤੋਂ ਮੰਗੀ, ਓਨੀ ਨਹੀਂ ਮਿਲੀ, ਪਰ ਜੇ ਫਿਰ ਵੀ ਤੁਸੀਂ ਰੋਸ ਪ੍ਰਦਰਸ਼ਨ ਕਰਦੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਤੇ ਲਾਠੀ ਚਾਰਜ ਹੋ ਸਕਦਾ ਹੈ?
ਅਸੀਂ ਆਪਣੇ ਹੱਕਾਂ ਦੇ ਲਈ ਫਗਵਾੜੇ ਆਪਣੀਆਂ ਪੱਗਾਂ ਔਰ ਲਾਠੀ ਚਾਰਜ ਜਿਹੜਾ ਕਰਵਾ ਚੁੱਕੇ ਹਾਂ ਔਰ ਅਸੀਂ ਇਸ ਗੱਲ ਤੋਂ ਡਰਦੇ ਨਹੀਂ ਆ। ਅਸੀਂ ਤਾਂ ਅੱਜ ਵੀ ਕਹਿੰਦੇ ਆ ਕਿ ਪੰਜਾਬ ਸਰਕਾਰ ਨੂੰ ਜਿਹੜੇ ਨੌਜਵਾਨਾਂ ਨੂੰ ਡਰਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਡਿਬਰੂਗੜ੍ਹ ਜੇਲ੍ਹ ਭੇਜ ਦਿਓ। ਅਸੀਂ ਤਿਆਰ ਬੈਠੇ ਆ, ਅਸੀਂ ਚੈਲੰਜ ਕਰਦੇ ਆ, ਆ ਭੇਜੋ, ਸਾਹਮਣੇ ਬੈਠੇ ਆ ਅਸੀਂ।
ਦੋਸਤੋ, ਇੱਥੇ ਪੰਜਾਬ ਦੀਆਂ ਨਾ ਬੀਬੀਆਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ, ਭੈਣੋ ਤੁਹਾਡੇ ਤਾਂ ਅੰਗ ਪੈਰ ਪੂਰੇ ਆ, ਤੁਸੀਂ ਹਜ਼ਾਰ ਹਜ਼ਾਰ ਤੋਂ ਲੜਦੀਆਂ ਜੇ। ਇੱਧਰ ਤੁਸੀਂ ਵੇਖ ਸਕਦੇ ਤਸਵੀਰਾਂ 'ਚ ਕਿੰਨਾ ਵੱਡਾ ਸੰਘਰਸ਼ ਇਹ ਭਰਾ ਜਿਹੜੇ ਆ ਦਿਵਿਆਂਗ ਐਕਸ਼ਨ ਕਮੇਟੀ ਵਾਲੇ ਕਰ ਰਹੇ ਨੇ। ਸਰਕਾਰ ਨੂੰ ਪਹਿਲਾਂ ਜਿਹੜਾ ਉਹ ਇੱਧਰ ਧਿਆਨ ਦੇਣਾ ਚਾਹੀਦਾ ਹੈ, ਨਾ ਕਿ ਜਿਹੜਾ ਹੈ ਦੂਸਰੇ ਬੰਨੇ ਧਿਆਨ ਦੇਣਾ ਚਾਹੀਦਾ। ਖੁਦ ਵੱਡੀਆਂ ਰੈਲੀਆਂ ਦੇ ਲਈ ਸਰਕਾਰ ਨੂੰ ਪਰਮਿਸ਼ਨਾਂ ਮਿਲ ਜਾਂਦੀਆਂ ਕਿਉਂਕਿ ਉਹਨਾਂ ਦੇ ਸੱਤਾ ਦੇ ਵਿੱਚ ਮੰਤਰੀ ਨੇ, ਮੁੱਖ ਮੰਤਰੀ ਨੇ, ਪਰ ਇਹ ਇੱਕ ਘਿਨਾਉਣਾ ਮਜ਼ਾਕ ਜਿਹੜਾ ਹੈ ਉਹ ਇੱਥੇ ਕੀਤਾ ਗਿਆ ਹੈ। Punjab Aab Tak ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ, ਤੁਸੀਂ ਐਸਡੀਐਮ ਕੋਰਟ ਤਰਨਤਾਰਨ ਦੇ ਵਿੱਚ ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਮੁਰਦਾਬਾਦ ਦੇ ਨਾਅਰੇ ਜਿਹੜੇ ਆ ਉਹ ਵੇਖ ਰਹੇ ਹੋ। ਇਹ ਆਖਰਕਾਰ ਕੀ ਮਾਮਲਾ ਹੈ, ਗੱਲਬਾਤ ਕਰਕੇ ਜਾਣਾਂਗੇ। ਦਿਵਿਆਂਗ, ਜੀ ਹਾਂ, ਪੰਜਾਬ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦਾ ਕੋਈ ਰੋਸ ਹੈ, ਕਿਹੜਾ ਰੋਸ ਹੈ ਗੱਲਬਾਤ ਕਰਕੇ ਜਾਣਾਂਗੇ। ਪਰ ਸਰਕਾਰ ਨੂੰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਉਹੀ ਦਿਵਿਆਂਗ ਨੇ ਜਿਨ੍ਹਾਂ ਦੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਤੁਹਾਡੀ ਪੈਨਸ਼ਨ ਜਿਹੜੀ ਆ ਪੱਚੀ ਸੌ ਰੁਪਇਆ ਪਰ ਮੰਥ ਕੀਤੀ ਜਾਵੇਗੀ। ਉਹ ਵੀ ਗੱਲਬਾਤ ਕਰਕੇ ਜਾਣਦੇ ਆ ਹਾਲੇ ਤੱਕ ਮਿਲੀ ਹੈ ਜਾਂ ਨਹੀਂ ਮਿਲੀ। ਤਾਂ ਵੀਹ ਵੀਹ ਕਿੱਲਿਆਂ ਦੇ ਵਿੱਚ ਪਾਰਟੀਆਂ ਨੂੰ ਅਤੇ ਹੋਰ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਪਰਮਿਸ਼ਨ ਮਿਲਦੀ ਹੈ ਕਿ ਤੁਸੀਂ ਰੈਲੀ ਰੋਸ ਕਰ ਸਕਦੇ ਹੋ, ਪਰ ਜਿਹੜੀ ਇਹ ਕਮੇਟੀ ਹੈ ਦਿਵਿਆਂਗ ਐਕਸ਼ਨ ਕਮੇਟੀ ਨੇ ਪਰਮਿਸ਼ਨ ਲੈਣ ਵਾਸਤੇ ਆਏ ਸਨ, ਇਹਨਾਂ ਨੂੰ ਕਿਹੋ ਜਿਹੀ ਪਰਮਿਸ਼ਨ ਮਿਲੀ ਹੈ ਔਰ ਕਿੰਨੀ ਲੇਟ ਲੇਟ ਕੇ ਪਰਮਿਸ਼ਨ ਮਿਲੀ ਹੈ, ਕਿਹੜੀਆਂ ਫਾਰਮੈਲਿਟੀਆਂ ਮੰਗੀਆਂ ਗਈਆਂ, ਆਓ ਗੱਲਬਾਤ ਕਰਕੇ ਜਾਣਦੇ ਹਾਂ, ਜਿਸ ਦੇ ਕਾਰਨ ਜਿਹੜਾ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਪਹਿਲਾਂ
thank you ਜੀ, ਬਹੁਤ ਬਹੁਤ ਧੰਨਵਾਦ ਜੀ। ਪੂਰੇ ਪੰਜਾਬ ਦੇ ਦਿਵਿਆਂਗ ਦਿਵਿਆਂਗਾਂ ਦੀ ਆਵਾਜ਼ ਬਣਨ ਲਈ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਜੀ ਪ੍ਰਧਾਨ ਜੀ, ਕੀ ਮਾਮਲਾ ਸਾਰਾ ਦੱਸਿਓ ਜੀ।
ਅਸੀਂ ਕਾਫੀ ਲੰਮੇ ਸਮੇਂ ਤੋਂ ਦਿਵਿਆਂਗਾਂ ਦੀਆਂ ਜੋ ਵੀ ਸਮੱਸਿਆਵਾਂ ਸਨ ਉਹਨਾਂ ਦੇ ਸਬੰਧ ਦੇ ਵਿੱਚ ਮੰਗ ਪੱਤਰ ਜਿਹੜੇ ਆ ਉਹ ਦਿੰਦੇ ਆ ਰਹੇ ਆ ਸਰਕਾਰਾਂ ਨੂੰ ਔਰ ਕਾਫੀ ਮੀਟਿੰਗਾਂ ਹੋ ਚੁੱਕੀਆਂ ਆ, ਪਰੰਤੂ ਦੋ ਸਾਲਾਂ ਦੇ ਵਿੱਚ ਦਿਵਿਆਂਗ ਵਿਅਕਤੀਆਂ ਨੂੰ ਜੋ ਉਹਨਾਂ ਦੀਆਂ ਮੰਗਾਂ ਸਨ ਬਿਲਕੁਲ ਹੀ ਅਣਗੌਲਿਆਂ ਕਰਕੇ ਰੱਖ ਦਿੱਤਾ। ਸੋ ਜਿਸ ਦੇ ਰੋਸ ਵਜੋਂ ਅਸੀਂ ਇਹ ਲੋਕ ਸਭਾ ਚੋਣਾਂ ਦੇ ਦੌਰਾਨ ਇਹ ਸਮਾਜ ਨੂੰ ਅਤੇ ਰਾਜਨੀਤਿਕ ਪਾਰਟੀਆਂ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਦਿਵਿਆਂਗਾਂ ਦੀ ਵੀ ਕੋਈ ਸ਼ਕਤੀ ਆ, ਕੋਈ ਪਾਵਰ ਹੈਗੀ ਆ। ਉਸੇ ਤਹਿਤ ਅਸੀਂ ਪੰਜਾਬ ਸਰਕਾਰ ਦੇ ਵਿਰੁੱਧ ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਕੱਢਣ ਲਈ ਇੱਕ ਪ੍ਰੋਗਰਾਮ ਬਣਾਇਆ ਸੀ ਔਰ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਸੀਗੇ ਬਾਈ ਅਪ੍ਰੈਲ ਨੂੰ, ਔਰ ਜੋ ਅਸੀਂ ਰੋਸ ਮਾਰਚ ਕਰਨਾ ਸੀ ਉਹ ਅਸੀਂ ਛੱਬੀ ਅਪ੍ਰੈਲ ਨੂੰ ਕਰਨਾ ਸੀਗਾ, ਜੋ ਕਿ ਤਰਨ ਤਾਰਨ ਬਾਈਪਾਸ ਤੋਂ ਸ਼ੁਰੂ ਹੋ ਕੇ ਬੋੜੀ ਚੌਂਕ ਤੋਂ ਹੁੰਦਾ ਹੋਇਆ, ਗੋਇੰਦਵਾਲ ਸਾਹਿਬ ਬਾਈਪਾਸ ਤੋਂ ਔਰ ਮਨਜਿੰਦਰ ਸਿੰਘ ਲਾਲਪੁਰਾ ਦੇ ਏਰੀਆ ਤੋਂ ਹੁੰਦਾ ਹੋਇਆ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਉਹਨਾਂ ਦੀ ਕੋਠੀ ਤੋਂ ਬਾਅਦ ਮਾਨਯੋਗ ਐਮਐਲਏ ਸਵਰਨ ਸਿੰਘ ਧੁੰਨ ਦੇ ਪਿੰਡ ਤੋਂ ਬਾਅਦ ਅਸੀਂ ਝਬਾਲ ਚੌਂਕ ਵਿਖੇ ਜਿਹੜਾ ਇਹਦੀ ਸਮਾਪਤੀ ਕਰਨੀ ਸੀਗੀ। ਔਰ ਇਸ ਦੇ ਸੰਬੰਧੀ ਅਸੀਂ ਪੁਲਿਸ ਪ੍ਰਸ਼ਾਸਨ ਵੱਲੋਂ ਖੁਦ ਦਿਵਿਆਂਗਾਂ ਨੇ ਐਨਓਸੀ ਲਈ ਆ ਔਰ ਲਾਊਡ ਸਪੀਕਰ ਲਾਉਣ ਲਈ ਸੁਵਿਧਾ ਕੇਂਦਰ ਤੋਂ ਪਰਮਿਸ਼ਨ ਲਈ ਆ। ਔਰ ਇਸ ਤੋਂ ਬਾਅਦ ਇੱਕ ਇਹੋ ਜਿਹਾ ਫਰਮਾਨ ਇਹਨਾਂ ਨੇ ਸਾਡੇ ਉੱਪਰ ਥੋਪ ਦਿੱਤਾ ਕਿ ਤੁਸੀਂ ਜਿੰਨੀਆਂ ਵੀ ਤੁਹਾਡੀਆਂ ਗੱਡੀਆਂ ਆਉਣਗੀਆਂ, ਉਹਨਾਂ ਸਾਰੀਆਂ ਗੱਡੀਆਂ ਦੇ ਜਿਹੜਾ ਨੰਬਰ ਆ ਉਹ ਸਾਨੂੰ ਦਿਓ। ਮੈਂ ਆਪ ਜੀ ਦੇ ਮੀਡੀਆ ਦੇ ਥਰੂ ਪੁੱਛਣਾ ਚਾਹੁੰਦਾ ਆ ਮੁੱਖ ਚੋਣ ਕਮਿਸ਼ਨਰ ਨੂੰ ਔਰ ਪੰਜਾਬ ਸਰਕਾਰ ਨੂੰ ਔਰ ਨਿਆਂਪਾਲਿਕਾ ਨੂੰ ਕਿ ਇਹ ਦਿਵਿਆਂਗਾਂ ਦੇ ਉੱਪਰ ਤੁਸੀਂ ਕਿਹੋ ਜਿਹੀ ਜਿਹੜੀ ਆ ਰੋਕ ਲਗਾ ਰਹੇ ਹੋ ਕਿ ਬਾਕੀ ਜੋ ਰਾਜਨੀਤਿਕ ਪਾਰਟੀਆਂ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਹੋਰ ਵੀ ਜਥੇਬੰਦੀਆਂ ਆ, ਕਿ ਉਹਨਾਂ ਦੇ ਜੋ ਗੱਡੀਆਂ ਦੇ ਨੰਬਰ ਆ ਉਹ ਤੁਹਾਡੇ ਕੋਲ ਹੈਗੇ ਆ? ਜੇ ਤੁਹਾਡੇ ਕੋਲ ਹੈਗੇ ਆ ਤਾਂ ਉਹ ਤੁਸੀਂ ਨਸ਼ਰ ਕਰੋ ਤੇ ਆਹ ਜੋ ਦਿਵਿਆਂਗਾਂ ਤੇ ਇਸ ਤਰੀਕੇ ਨਾਲ ਜਿਹੜੀਆਂ ਬੰਦਸ਼ਾਂ ਲਾ ਰਹੇ ਹੋ ਇਹਨਾਂ ਨੂੰ ਰੋਕੋ, ਨਹੀਂ ਤਾਂ ਫਿਰ ਅਸੀਂ ਅਦਾਲਤ ਦਾ ਜਿਹੜਾ ਉਹ ਸਹਾਰਾ ਲਵਾਂਗੇ। ਸੋ ਇਸੇ ਤਹਿਤ ਜਿਹੜਾ ਅੱਜ ਅਸੀਂ ਜੋ ਸਾਨੂੰ ਇਹ ਪਰਮਿਸ਼ਨ ਦਿੱਤੀ ਗਈ ਆ, ਇਹ ਪਰਮਿਸ਼ਨ ਘੱਟ ਜਾਪਦੀ ਆ ਔਰ ਇਹਦੇ ਵਿੱਚ ਜਿਹੜੀ ਧਮਕੀ ਪੱਤਰ ਆ ਦਿਵਿਆਂਗਾਂ ਨੂੰ ਉਹ ਜ਼ਿਆਦਾ ਲੱਗਦਾ ਆ। ਤੁਸੀਂ ਖੁਦ ਹੀ ਦੇਖ ਲਓ, ਇਹ ਸਾਰਾ ਜੋ ਪਰਮਿਸ਼ਨ ਪੱਤਰ ਆ ਇਹ ਤੁਹਾਡੇ ਸਾਹਮਣੇ ਆ।
ਜੀ ਪ੍ਰਧਾਨ ਜੀ, ਇਹ ਵੀ ਜ਼ਰੂਰ ਦੱਸਿਓ ਕਿ ਪੰਜਾਬ ਸਰਕਾਰ ਨੇ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਤੁਹਾਡੀ ਜਿਹੜੀ ਪੈਨਸ਼ਨ ਆ ਉਹਨੂੰ ਵਧਾ ਦਿੱਤਾ ਜਾਵੇਗਾ, ਵੱਧ ਗਈ ਹੈ, ਮਿਲਦੀ ਹੈ, ਫਿਰ ਕਿਵੇਂ ਹੈ?
ਅਸੀਂ ਬੜੇ ਚਾਅ ਦੇ ਨਾਲ ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਹਨੇਰੀ ਲਿਆਂਦੀ ਸੀਗੀ ਕਿ ਅਸੀਂ ਬਦਲਾਅ ਲਿਆਈਏ, ਇੰਨੇ ਸਾਲ ਸਾਡੀਆਂ ਕਿਸੇ ਸਰਕਾਰਾਂ ਨੇ ਨਹੀਂ ਸੁਣੀ। ਸੋ ਬੜੇ ਚਾਅ ਦੇ ਨਾਲ ਸਰਕਾਰ ਬਣਾਈ ਸੀ ਔਰ ਚਾਵਾਂ ਦੇ ਤੋਂ ਬਾਅਦ, ਮੀਟਿੰਗਾਂ ਤੋਂ ਬਾਅਦ ਸਾਡਾ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਗਈਆਂ ਸਬ ਕਮੇਟੀਆਂ ਦੇ ਨਾਲ, chairman, deputy speaker, principal secretary ਔਰ ਕੈਬਨਿਟ ਮੰਤਰੀ, ਕੋਈ ਛੱਡਿਆ ਹੀ ਨਹੀਂ ਅਸੀਂ। ਉਹਨਾਂ ਦੇ ਵਿੱਚ ਇਹਨਾਂ ਨੇ ਸਿਰਫ ਤੇ ਸਿਰਫ ਫੋਕੇ ਲਾਰੇ ਲਾਏ ਆ ਔਰ ਦਿਵਿਆਂਗਾਂ ਦੀ ਜਿਹੜੀ ਪੈਨਸ਼ਨ ਆ ਉਹ ਵਧਾਉਣ ਵੱਲ ਇਹਨਾਂ ਨੇ ਬਿਲਕੁਲ ਧਿਆਨ ਨਹੀਂ, ਹਾਮੀ ਨਹੀਂ ਭਰੀ। ਸੋ ਲਗਾਤਾਰ ਹੀ ਜਿਹੜਾ ਇਹ ਜਿਸ ਤਰ੍ਹਾਂ ਬਾਕੀ ਸਰਕਾਰਾਂ ਕਰਦੀਆਂ ਆ ਕਿ ਅਖੀਰ ਵਿੱਚ ਸਾਢੇ ਚਾਰ ਸਾਲ ਹੋ ਗਏ ਆ, ਫਿਰ ਇਹਨਾਂ ਨੂੰ ਦਿਵਿਆਂਗਾਂ ਨੂੰ ਫਿਰ ਭਰਮਾ ਲਾਂਗੇ, ਇਹ ਸਰਕਾਰ ਨੇ ਵੀ ਉਸੇ ਤਰੀਕੇ ਨਾਲ ਪਤਾ ਨਹੀਂ ਭਰਮਾਉਣਾ ਕਿ ਨਹੀਂ ਭਰਮਾਉਣਾ। ਸਾਨੂੰ ਨਹੀਂ ਲੱਗਦਾ ਕਿ ਦਿਵਿਆਂਗਾਂ ਵਾਲੇ ਜਿਹੜੀ ਸਰਕਾਰ ਆ ਉਹ ਧਿਆਨ ਦੇ ਰਹੀ ਆ।
ਜਿੰਨੀ ਪਰਮਿਸ਼ਨ ਜਿਹੜੀ ਹੈ ਤੁਸੀਂ ਐਸਡੀਐਮ ਕੋਰਟ ਤੋਂ ਮੰਗੀ ਓਨੀ ਨਹੀਂ ਮਿਲੀ, ਪਰ ਜੇ ਫਿਰ ਵੀ ਤੁਸੀਂ ਰੋਸ ਪ੍ਰਦਰਸ਼ਨ ਕਰਦੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਤੇ ਲਾਠੀ ਚਾਰਜ ਹੋ ਸਕਦਾ ਹੈ?
ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਹੱਕਾਂ ਦੇ ਲਈ ਫਗਵਾੜੇ ਆਪਣੀਆਂ ਪੱਗਾਂ ਔਰ ਲਾਠੀ ਚਾਰਜ ਜਿਹੜਾ ਕਰਵਾ ਚੁੱਕੇ ਹਾਂ ਔਰ ਅਸੀਂ ਇਸ ਗੱਲ ਤੋਂ ਡਰਦੇ ਨਹੀਂ ਆ। ਅਸੀਂ ਤਾਂ ਅੱਜ ਵੀ ਕਹਿੰਦੇ ਆ ਕਿ ਪੰਜਾਬ ਸਰਕਾਰ ਨੂੰ ਜਿਹੜੇ ਨੌਜਵਾਨਾਂ ਨੂੰ ਡਰਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਡਿਬਰੂਗੜ੍ਹ ਜੇਲ੍ਹ ਭੇਜ ਦਿਓ। ਅਸੀਂ ਤਿਆਰ ਬੈਠੇ ਹਾਂ, ਅਸੀਂ ਚੈਲੰਜ ਕਰਦੇ ਹਾਂ, ਆ ਭੇਜੋ, ਸਾਹਮਣੇ ਬੈਠੇ ਆ ਅਸੀਂ। ਅਸੀਂ ਕੋਈ ਇਹਨਾਂ ਤੋਂ ਡਰਨ ਵਾਲੇ ਨਹੀਂ ਹੈਗੇ। ਪੰਜਾਬ ਦੀਆਂ ਜੇਲ੍ਹਾਂ ਇਹਨਾਂ ਕੋਲ ਹੈ ਨਹੀਂ ਉਹ ਜਿਹੜੇ ਡਿਬਰੂਗੜ੍ਹ ਭੇਜਦੇ ਆ। ਸੋ ਇੱਥੇ ਵੀ ਅਸੀਂ ਹਿੱਕ ਤਾਣ ਕੇ ਪੱਟੀ ਜਾਵਾਂਗੇ। ਜਿਹੜਾ ਪਹਿਲਾਂ ਐਲਾਨ ਕੀਤਾ ਆ, ਉਸੇ ਐਲਾਨ ਤੇ ਦਿਵਿਆਂਗ ਪੂਰਾ ਪਹਿਰਾ ਦਊਗਾ। ਚਾਹੇ ਤੁਸੀਂ ਲਾਠੀ ਚਾਰਜ ਕਰ ਲਓ, ਚਾਹੇ ਤੁਸੀਂ ਰੋਕਾਂ ਲਾ ਲਓ, ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਾਂਗੇ। ਅਸੀਂ ਤੁਹਾਡੀਆਂ ਜਿਹੜੀਆਂ ਆ ਚੋਣ ਜਾਬਤੇ ਦੇ ਅੰਦਰ ਤੁਸੀਂ ਸਾਨੂੰ ਧਮਕੀਆਂ ਦਿੰਦੇ ਆ, ਇਹਨਾਂ ਧਮਕੀਆਂ ਤੋਂ ਅਸੀਂ ਦਿਵਿਆਂਗ ਡਰਨ ਵਾਲੇ ਨਹੀਂ ਆ।
ਜੀ। ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਦਿਵਿਆਂਗ ਐਕਸ਼ਨ ਕਮੇਟੀ ਜਿਹੜੀ ਹੈ ਹੁਣ ਰੋਸ ਪ੍ਰਦਰਸ਼ਨ ਵੱਲ ਵੱਧਦੀ ਨਜ਼ਰ ਆ ਰਹੀ। ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੋਨੂ ਜੌਲ ਹੈ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਬੜਾ ਜਿਹੜਾ ਫਰਮਾਨ ਹੈ ਸਰਕਾਰੀ ਤੁਹਾਨੂੰ ਮਿਲਿਆ ਹੈ ਕਿ ਪਰਮਿਸ਼ਨ ਨਹੀਂ ਮਿਲੀ ਕਹਿ ਸਕਦੇ ਪੂਰੀ ਤਰੀਕੇ ਨਾਲ, ਤੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ।
ਵੇਖੋ ਜੀ, ਇਹ ਪਰਮਿਸ਼ਨ ਘੱਟ ਆ ਤੇ ਧਮਕੀ ਜ਼ਿਆਦੀ ਆ, ਪਰ ਇਹ ਦਿਵਿਆਂਗ ਵਰਗ, ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਜਿਹੜੀ ਆ, ਉਹ ਕਿਸੇ ਤੋਂ ਘੱਟ ਨਹੀਂ ਹੈਗੀ, ਡਰਨ ਵਾਲੀ ਨਹੀਂ ਆ।
ਜੀ।
ਇਹ ਦਿਵਿਆਂਗ ਇੱਕ ਉਹ ਦਿਵਿਆਂਗ ਹੈ ਜਿਹੜੇ ਜੁਝਾਰੂ ਆ, ਜਿਹੜੇ ਬਚਪਨ ਤੋਂ ਹੀ ਸੰਘਰਸ਼ ਵਿੱਚ ਲੜਦੇ ਆ ਰਹੇ ਆ। ਇੱਕ ਨਾਰਮਲ ਆਦਮੀ ਨੂੰ ਸੰਘਰਸ਼ ਨਹੀਂ ਲੜਨਾ ਪੈਂਦਾ, ਪਰ ਅਸੀਂ ਬਚਪਨ ਤੋਂ ਹੀ ਸੰਘਰਸ਼ ਲੜ ਕੇ, ਅਸੀਂ ਤੁਰਨਾ ਕਿੱਦਾਂ ਵਾ, ਅਸੀਂ ਸਕੂਲ ਕਿੱਦਾਂ ਜਾਂਦੇ ਰਹੇ ਹਾਂ, ਸੰਘਰਸ਼ ਵਿੱਚ ਹੀ ਜਾਂਦੇ ਰਹੇ ਹਾਂ। ਅਸੀਂ ਇਹ ਵੀ ਇੱਕ ਸੰਘਰਸ਼ੀ, ਅਸੀਂ ਪਿੱਛੇ ਨਹੀਂ ਹਟਾਂਗੇ। ਵੀਰ ਜੀ, ਤੁਸੀਂ ਸਵਾਲ ਕੀਤਾ ਸੀ ਪੈਨਸ਼ਨ, ਪੈਨਸ਼ਨ ਇਹਨਾਂ ਨੇ ਵਧਾਉਣੀ ਕੀ ਆ? ਪੈਨਸ਼ਨ ਕਿੱਥੇ ਮਿਲ ਰਹੀ ਹੈ ਜਾ ਕੇ ਛੱਬੀ ਤਰੀਕ ਦੇ, ਚੌਵੀ ਤਰੀਕ ਦੇ ਜਾਂ ਕਿ ਕਈ ਦਿਵਿਆਂਗ ਸਾਥੀ ਮੇਰੇ ਗਰੀਬ ਰੇਖਾ ਤੇ ਗਰੀਬੀ ਰੇਖਾ ਦੇ ਵਿੱਚ ਪਲ ਰਹੇ ਨੇ, ਇਹ ਮਤਲਬ ਕਿ ਜੀ ਰਹੇ ਨੇ, ਕਿ ਉਹਨਾਂ ਨੇ ਆਪਣੀਆਂ ਦੁਕਾਨਾਂ ਦਾ ਕਿਰਾਇਆ ਦੇਣਾ ਹੁੰਦਾ ਵਾ, ਉਹ ਵੀ ਉਹ ਤੋਂ ਵੀ ਵਿਚਾਰੇ ਉਹ ਪਿੱਛੇ ਮਤਲਬ ਕਿ ਰਹਿ ਗਏ ਆ। ਬੜੇ ਇੰਨੇ ਪਰੇਸ਼ਾਨ ਹੋਣ ਜਾ ਕੇ ਪੈਨਸ਼ਨ ਆਈ ਆ। ਵੇਖ ਲਓ ਕਿੰਨੀ ਤਰੀਕ ਹੋ ਗਈ ਆ ਜੀ, ਅੱਜ ਪੱਚੀ ਤਰੀਕ ਹੋ ਗਈ ਆ, ਕੱਲ੍ਹ ਪੈਨਸ਼ਨ ਪਈ ਆ। ਪੈਨਸ਼ਨ ਵਧਾਉਣੀ ਦੀ ਕੀ ਆ ਕੀ ਆ ਸਾਨੂੰ ਟਾਈਮ ਸਿਰ ਹੀ ਨਹੀਂ ਮਿਲ ਰਹੀ। ਹਾਂਜੀ,
ਮੈਂ ਇਹ ਦੋਸਤੋ ਇੱਥੇ ਪੰਜਾਬ ਦੀਆਂ ਨਾ ਬੀਬੀਆਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ, ਭੈਣੋ ਤੁਹਾਡੇ ਤਾਂ ਅੰਗ ਪੈਰ ਪੂਰੇ ਆ, ਤੁਸੀਂ ਹਜ਼ਾਰ ਹਜ਼ਾਰ ਤੋਂ ਲੜਦੀਆਂ ਜੇ। ਇੱਧਰ ਤੁਸੀਂ ਵੇਖ ਸਕਦੇ ਤਸਵੀਰਾਂ 'ਚ ਕਿੰਨਾ ਵੱਡਾ ਸੰਘਰਸ਼ ਇਹ ਭਰਾ ਜਿਹੜੇ ਆ ਦਿਵਿਆਂਗ ਐਕਸ਼ਨ ਕਮੇਟੀ ਵਾਲੇ ਕਰ ਰਹੇ ਨੇ। ਸਰਕਾਰ ਨੂੰ ਪਹਿਲਾਂ ਜਿਹੜਾ ਉਹ ਇੱਧਰ ਧਿਆਨ ਦੇਣਾ ਚਾਹੀਦਾ ਹੈ, ਨਾ ਕਿ ਜਿਹੜਾ ਹੈ ਦੂਸਰੇ ਬੰਨੇ ਧਿਆਨ ਦੇਣਾ ਚਾਹੀਦਾ। ਖੁਦ ਵੱਡੀਆਂ ਰੈਲੀਆਂ ਦੇ ਲਈ ਸਰਕਾਰ ਨੂੰ ਪਰਮਿਸ਼ਨਾਂ ਮਿਲ ਜਾਂਦੀਆਂ ਕਿਉਂਕਿ ਉਹਨਾਂ ਦੇ ਸੱਤਾ ਦੇ ਵਿੱਚ ਮੰਤਰੀ ਨੇ, ਮੁੱਖ ਮੰਤਰੀ ਨੇ, ਪਰ ਇਹ ਇੱਕ ਘਿਨਾਉਣਾ ਮਜ਼ਾਕ ਜਿਹੜਾ ਹੈ ਉਹ ਇੱਥੇ ਕੀਤਾ ਗਿਆ ਹੈ। ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੰਗਾਂ ਜਾਂ ਕਿਸੇ ਪ੍ਰਕਾਰ ਦੀ ਆਉਣ ਵਾਲੇ ਸਮੇਂ 'ਚ ਵੀ ਅਜਿਹੇ ਫਰਮਾਨ ਤੁਹਾਨੂੰ ਮਿਲਦੇ ਰਹੇ, ਕਿਵੇਂ ਦੇ ਜਿਹੜੇ ਹੈ ਤੁਹਾਡੇ ਵੱਲੋਂ ਕਦਮ ਚੁੱਕੇ ਜਾ ਸਕਦੇ?
ਅਸੀਂ ਲਗਾਤਾਰ ਡਟ ਕੇ ਸਾਹਮਣਾ ਕਰਾਂਗੇ। ਔਰ ਅੱਜ ਆਪ ਜੀ ਦੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅੰਗਹੀਣ ਭਲਾਈ ਐਕਟ ਦੋ ਹਜ਼ਾਰ ਸੋਲਾਂ ਬਣਿਆ ਹੋਇਆ ਆ, ਉਹਦੀ ਪ੍ਰਵਾਨਗੀ ਮਿਲ ਚੁੱਕੀ ਆ। ਸਿਰਫ ਤੇ ਸਿਰਫ ਨਾ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਉਹਦੀ ਜਾਣਕਾਰੀ ਆ ਔਰ ਸਾਡਾ ਜਿਹੜਾ ਦਿਵਿਆਂਗ ਵਰਗ ਆ ਉਹ ਵੀ ਇਸ ਤੋਂ ਅਣਜਾਣ ਆ। ਅਸੀਂ ਹੁਣ ਜੇਕਰ ਇਸੇ ਤਰ੍ਹਾਂ ਅਤਿਆਚਾਰ ਸਾਡੇ ਵੱਧਦੇ ਰਹੇ ਤਾਂ ਅਸੀਂ ਬਹੁਤ ਜਲਦੀ ਜਿਹੜਾ ਆ ਸਰਕਾਰ ਅਦਾਲਤਾਂ ਦਾ ਜਿਹੜਾ ਰੁੱਖ ਕਰਾਂਗੇ ਔਰ ਜਿਹੜੇ ਆਪਣੇ ਹੱਕ ਆ ਉਹ ਲਵਾਂਗੇ। ਅਸੀਂ ਸੰਘਰਸ਼ਾਂ ਤੋਂ ਔਰ ਆਪਣੇ ਇਨਸਾਫ ਦੇ ਲਈ ਪਿੱਛੇ ਹਟਣ ਵਾਲੇ ਜਿਹੜੇ ਆ ਦਿਵਿਆਂਗ ਆ, ਇਹ ਅੰਗਹੀਣ ਬਲਾਈਂਡ ਯੂਨੀਅਨ ਤੋਂ ਇਲਾਵਾ ਦਿਵਿਆਂਗ ਐਕਸ਼ਨ ਕਮੇਟੀ ਆ, ਇਹ ਪਿੱਛੇ ਹਟਣ ਵਾਲੀ ਨਹੀਂ ਹੈਗੀ।
ਬੜੇ ਚਾਅ ਨਾਲ ਵੋਟਾਂ ਪਾ ਕੇ ਜਿਤਾਇਆ ਸੀ, ਹੁਣ ਪਾਓਗੇ ਕਿ ਨਹੀਂ, ਇਹ ਵੀ ਦੱਸਿਓ ਜ਼ਰੂਰ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਪਾਈਆਂ ਜਾਣਗੀਆਂ। ਸਾਡਾ ਪੂਰਾ ਦਿਵਿਆਂਗ ਇਹਨਾਂ ਦੇ ਵਿਰੁੱਧ ਹੈਗਾ ਆ ਤੇ ਇਸ ਤੋਂ ਇਲਾਵਾ ਅਸੀਂ ਜਿਸ ਤਰ੍ਹਾਂ ਬਾਕੀ ਜਥੇਬੰਦੀਆਂ ਵਿਰੋਧ ਕਰਦੀਆਂ, ਕਾਲੀਆਂ ਝੰਡੀਆਂ ਦੇ ਨਾਲ ਜਿਹੜਾ ਹੈ ਇਹਨਾਂ ਦਾ ਵਿਰੋਧ ਕਰਾਂਗੇ। ਚਾਅ ਸਾਨੂੰ ਬਹੁਤ ਸੀਗਾ, ਪਰ ਉਨਾ ਹੀ ਸਾਨੂੰ ਦੁੱਖ ਹੋਇਆ ਜਦੋਂ ਅਸੀਂ ਲਗਾਤਾਰ ਇਨਕਲਾਬੀ ਸੋਚ ਵਾਲੇ ਔਰ ਬਾਬਾ ਸਾਹਿਬ ਨੂੰ ਅੱਗੇ ਲਿਆ ਕੇ, ਸਰਕਾਰਾਂ ਲਿਆ ਕੇ ਔਰ ਪਿੱਛੇ ਫੋਟੋਆਂ ਲਾ ਕੇ ਆਮ ਲੋਕਾਂ ਦੇ ਨਾਲ, ਉਹਨਾਂ ਦਲਿਤਾਂ ਦੇ ਨਾਲ ਹੀ ਆਪਾਂ ਧੋਖਾ ਕਰ ਲਿਆ ਕਿ ਜਿਨ੍ਹਾਂ ਦੇ ਆਪਾਂ ਹੱਕਾਂ ਨੂੰ, ਜਿਨ੍ਹਾਂ ਨੂੰ ਅੱਗੇ ਲੈ ਕੇ ਸਰਕਾਰ ਬਣਾਈ ਸੀ, ਉਹਨਾਂ ਨੂੰ ਅੱਜ ਅਸੀਂ ਪਿੱਛੇ ਸਿੱਟਤਾ ਤੇ ਅਸੀਂ ਉਹ ਪੂਰੇ ਦਾ ਪੂਰਾ ਜਿਹੜਾ ਬਦਲਾ ਆ ਆਪਣੇ ਮਤਦਾਨ, ਆਪਣੀ ਵੋਟ ਦੇ ਨਾਲ ਇਹ ਸਰਕਾਰ ਕੋਲੋਂ ਲਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
Thank you ਜੀ, ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਪ੍ਰਧਾਨ ਸਾਹਿਬ ਅਤੇ ਦਿਵਿਆਂਗ ਐਕਸ਼ਨ ਕਮੇਟੀ ਨੇ ਜਿਹੜਾ ਹੈ ਹੁਣ ਅਗਲਾ ਐਕਸ਼ਨ ਜਿਹੜਾ ਇੱਕ ਫੈਸਲਾ ਇਹ ਵੀ ਦੇ ਦਿੱਤਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਦਿਵਿਆਂਗ ਨੇ ਉਹ ਹੁਣ ਮੌਜੂਦਾ ਸਰਕਾਰ ਸੱਤਾ ਧਿਰ ਦਾ ਸਾਥ ਨਹੀਂ ਦੇਣਗੇ। ਵੇਖਣ ਵਾਲੀ ਗੱਲ ਇਹੀ ਰਹਿ ਗਈ ਕਿ ਹੁਣ ਸਰਕਾਰ ਦੇ ਕੰਨ ਤੇ ਕੋਈ ਜੂੰ ਸਿਰਕਦੀ ਹੈ ਜਾਂ ਨਹੀਂ। ਸੀਨੀਅਰ ਅਧਿਕਾਰੀਆਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।